ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਇਹ ਸਾਡੇ ਅੰਦਰ ਸਾਡੇ ਮਨ ਦੇ ਧਨ ਨੂੰ ਲੁੱਟ ਰਹੇ ਨੇ। ਹੁਣ ਕਿਸ ਤਰ੍ਹਾਂ ਲੁੱਟਦੇ ਨੇ, ਇਹਨਾਂ ਦੀ ਖੇਡ ਕੀ ਹੈ, ਕਿੰਨਾ ਕੁ ਸਮਾਂ ਇਹਨਾਂ ਦਾ ਸਾਡੇ ਜੀਵਨ ਤੇ ਅਸਰ ਰਹਿ ਜਾਂਦਾ ਹੈ, ਜਾਂ ਕਿੰਨੀ ਕੁ ਉਮਰ ਲੈ ਕੇ ਚੱਲਦੇ ਨੇ ਇੱਕ ਟਾਈਮ ਦੀ। ਹੁਣ ਇਸ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ। ਇਹ ਜਿਹੜੇ ਪੰਜ ਚੋਰ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਜਦੋਂ ਤਾਂ ਇਹ ਸਤੋ ਗੁਣ ਤੇ ਹੁੰਦੇ ਨੇ, ਨੌਕਰ ਬਣ ਕੇ ਚੱਲਦੇ ਆ, ਦੂਤ ਬਣ ਕੇ ਚੱਲਦੇ ਆ, ਇਹ ਹੁਕਮ ਦੇ ਵਿੱਚ ਮਾਲਕ ਦੇ ਚੱਲਦੇ ਆ, ਗੁਰਮੁਖ ਦੇ ਵੀ ਹੁਕਮ ਵਿੱਚ ਚੱਲਦੇ ਆ। ਕਦੇ ਵੀ ਗੁਰਮੁਖ ਤੇ ਇਹ ਹੈਵੀ ਨਹੀਂ ਹੋ ਸਕਦੇ। ਅਗਰ ਅਸੀਂ ਸਤੋ ਗੁਣ ਤੇ ਜਾ ਕੇ ਸਤੋ ਗੁਣ ਤੋਂ ਉੱਪਰ ਉੱਠਣਾ ਸਿੱਖ ਲਿਆ, ਕਿਉਂਕਿ ਸਤੋ ਗੁਣ ਤੋਂ ਤ੍ਰੈ ਗੁਣਾਂ ਤੇ ਉੱਪਰ ਉੱਠਣ ਦਾ ਇੱਕ ਖੇਡ ਚੱਲਦਾ, ਫਿਰ ਤੇ ਇਹ ਕਦੇ ਵੀ ਜੀਵਨ ਤੇ ਹੈਵੀ ਨਹੀਂ ਹੋ ਸਕਦੇ। ਉੱਥੇ ਨੌਕਰ ਬਣ ਕੇ ਹੀ ਚੱਲਦੇ ਆ, ਦਰ ਤੇ ਰਹਿੰਦੇ ਆ, ਪਰ ਘਰ ਦੇ ਅੰਦਰ ਪ੍ਰਵੇਸ਼ ਨਹੀਂ ਕਰ ਸਕਦੇ। ਪੰਜ ਬਹਿਰੂਆ ਦਰ ਪੇ ਰਹਤੇ ਤਿਨ ਕਾ ਨਹੀਂ ਪਤਿਆਰਾ, ਇਹਨਾਂ ਦਾ ਚਾਹੇ ਦਰ ਤੇ ਬੈਠੇ ਨਾਲ ਵਿਸ਼ਵਾਸ ਨਹੀਂ ਕਰਨਾ। ਜਿਉਂ ਹੀ ਮਨ ਸਤੋ ਗੁਣ ਤੋਂ ਰਜੋ ਗੁਣ ਤੇ ਆਉਂਦਾ, ਕਿਉਂਕਿ ਚਾਹੇ ਕੋਈ ਸੰਤ ਹੈ, ਸਾਧੂ ਹੈ, ਭਗਤ ਹੈ, ਗੁਰਮੁਖ ਹੈ, ਬ੍ਰਹਮ ਗਿਆਨੀ ਹੈ, ਕੋਈ ਚੋਰ ਹੈ, ਕੋਈ ਠੱਗ ਹੈ, ਕੋਈ ਚੰਗਾ, ਕੋਈ ਮਾੜਾ ਹੈ, ਪੌਣ ਦੇ ਗੁਣ ਵਿੱਚ, ਰਜੋ ਗੁਣ ਦੇ ਵਿੱਚ ਹਰ ਇੱਕ ਨੂੰ ਆਉਣਾ ਪੈਂਦਾ। ਜਦੋਂ ਤੱਕ ਸਾਡਾ ਮਨ ਪੌਣ ਦੇ ਵਿੱਚ ਆ ਕੇ ਨਹੀਂ ਖੇਡਦਾ, ਉਦੋਂ ਤੱਕ ਸਾਡਾ ਸਰੀਰ ਐਕਟੀਵੇਟ ਨਹੀਂ ਹੋ ਸਕਦਾ, ਐਕਟਿਵ ਨਹੀਂ ਹੁੰਦਾ। ਜੇ ਸੁੱਤੇ ਪਏ ਹਾਂ, ਜਦੋਂ ਤੱਕ ਮਨ ਪੌਣ ਦੇ ਨਾਲੋਂ ਵੱਖ ਹੈ, ਸੁੱਤਾ ਮਰਿਆ ਇੱਕ ਬਰਾਬਰ ਹੈ। ਪਰ ਜਦੋਂ ਮਨ ਪੌਣ ਦੇ ਵਿੱਚ ਆ ਕੇ ਮਿਲਦਾ, ਉਦੋਂ ਸਾਨੂੰ ਸਾਡੇ ਸੰਸਾਰ ਦੀ, ਸਾਡੇ ਸਰੀਰ ਦੀ, ਸਾਡੇ ਪਰਿਵਾਰ ਦੀ, ਸਾਡੀ ਦੁਨੀਆਂਦਾਰੀ ਦੀ ਸੋਝੀ ਆਉਂਦੀ ਹੈ। ਉਦੋਂ ਇਹ ਦੂਤ ਬਣ ਕੇ ਚੱਲਦੇ ਨੇ, ਬਰਾਬਰੀ ਲਿਆ ਕੇ ਵੀ ਲਓ ਜੀ ਅਸੀਂ ਤੁਹਾਡਾ ਫਾਇਦਾ ਕਰਾ ਦਿਆਂਗੇ, ਅਸੀਂ ਐਂ ਕਰ ਦਿਆਂਗੇ। ਇੱਥੇ ਇਹਨਾਂ ਨੂੰ ਜਿਹੜੇ ਪੰਜ ਚੋਰ ਨੇ, ਇਹਨਾਂ ਨੂੰ ਕਿਰਸਾਨ ਆਖਿਆ, ਰਜੋਗੁਣ ਦੇ ਉੱਤੇ ਇਹਨਾਂ ਨੂੰ ਕਿਰਸਾਨ ਆਖਿਆ, ਬਰਾਬਰੀ ਲੈ ਕੇ ਚੱਲਦੇ ਨੇ। ਜਦੋਂ ਇਹ ਸਾਡੇ ਮਨ ਨੂੰ, ਪੰਜ ਚੋਰ ਉਹੀ ਨੇ, ਇੱਥੋਂ ਧਾਤ ਦੇ ਰਸਤੇ, ਕਿਉਂਕਿ ਰਜੋਗੁਣ ਤੇ ਹਰ ਇੱਕ ਨੇ ਆਉਣਾ, ਇੱਥੋਂ ਦੋ ਰਸਤੇ ਨੇ, ਲਿਵ ਧਾਤ ਤੋਂ ਹੀ ਰਾਹ ਹੈ, ਹੁਕਮੀ ਕਾਰ ਕਮਾਏ। ਇੱਕ ਰਸਤਾ ਲਿਵ ਦਾ, ਇੱਕ ਧਾਤ ਦਾ। ਲਿਵ ਦਾ ਮਾਰਗ ਹੈ ਸੰਤ ਕਾ ਮਾਰਗ, ਧਰਮ ਕੀ ਪੌੜੀ ਕੋ ਵਡ ਭਾਗੀ ਪਾਏ, ਕੋਈ ਵੱਡਿਆਂ ਭਾਗਾਂ ਵਾਲਾ ਚੱਲਦਾ, ਸਤੋਗੁਣੀ ਹੈ, ਜਿੱਥੇ ਮਨ ਦੇ ਵਿਚਾਰ ਦਇਆ, ਧਰਮ, ਸਹਿਣਸ਼ੀਲਤਾ, ਜਸ, ਸੰਤੋਖ, ਦਾਨ, ਪੁੰਨ, ਚੰਗੇ ਕਰਮ, ਇਹ ਸਤੋਗੁਣੀ ਵਿਚਾਰ ਨੇ, ਇੱਥੇ ਸੰਤਾਂ ਦਾ ਮਾਰਗ ਹੈ। ਤੇ ਦੂਜਾ ਮਾਰਗ ਜਿਹੜਾ ਧਾਤ ਦਾ ਮਾਰਗ, ਜਿਹੜਾ ਤਮੋਗੁਣੀ ਹੈ, ਉਹਦੇ ਦੇ ਮਨ ਦੇ ਵਿਚਾਰ ਕਿਹੋ ਜਿਹੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦੁਐਤ, ਨਿੰਦਿਆ, ਚੁਗਲੀ, ਲੜਾਈ, ਝਗੜੇ, ਫਿਕਰ, ਸੈਂਸੇ, ਇਹ ਤਮੋਗੁਣੀ ਵਿਚਾਰ ਨੇ। ਜਦੋਂ ਸਾਡੇ ਮਨ ਨੂੰ ਇਹ ਪੰਜ ਚੋਰ ਸਤੋ ਗੁਣ ਤੋਂ ਨੌਕਰ ਬਣਾ ਕੇ ਸਾਨੂੰ ਰਾਹ ਦਿਖਾਉਂਦੇ ਦਿਖਾਉਂਦੇ ਰਜੋਗੁਣ ਤੇ ਆਉਣਾ ਹੁੰਦਾ ਮਨ ਨੇ, ਉੱਥੇ ਆ ਜਾਂਦੇ ਆ। ਉੱਥੋਂ ਸਾਨੂੰ ਇਹ ਤਮੋਗੁਣ ਵਾਲੇ ਪਾਸੇ ਲੈ ਕੇ ਜਾਂਦੇ ਨੇ, ਧਾਤ ਦੇ ਰਸਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ। ਜੇ ਮਨ ਇਹਨਾਂ ਦੇ ਮਗਰ ਲੱਗ ਕੇ ਧਾਤ ਦੇ ਰਸਤੇ ਚਲਾ ਗਿਆ, ਤਮੋ ਗੁਣ ਤੇ ਜਾ ਕੇ ਪੰਜਾਂ ਚੋਰਾਂ ਦਾ ਰੂਪ ਜਮਾਂ ਵਾਲਾ ਬਣ ਜਾਂਦਾ ਹੈ।
ਜਮ ਕਾ ਠੇਂਗਾ ਬੁਰਾ ਹੈ, ਉਹ ਨਾ ਸਹਿਆ ਜਾਏ। ਇਹ ਸਾਡੇ ਮਨ ਨੂੰ ਗੁਲਾਮ ਬਣਾ ਲੈਂਦੇ ਨੇ, ਇਹ ਸਾਡੇ ਜੀਵਨ ਤੇ ਹੈਵੀ ਹੋਣਾ ਸ਼ੁਰੂ ਹੋ ਜਾਂਦੇ ਨੇ, ਇਹ ਸਾਨੂੰ ਬੜਾ ਪਰੇਸ਼ਾਨ ਕਰ ਦਿੰਦੇ ਨੇ, ਬਹੁਤ ਉਲਝਾ ਦਿੰਦੇ ਨੇ ਤਮੋ ਗੁਣ ਤੇ ਲਿਜਾ ਕੇ। ਹੁਣ ਤਮੋ ਗੁਣ ਦੇ ਉੱਤੇ ਇਹਨਾਂ ਦੀ ਉਮਰ ਕਿੰਨੀ ਹੈ? ਜਿਹੜਾ ਕਾਮ ਹੈ ਕਿੰਨਾ, 10 ਮਿੰਟ, 15 ਮਿੰਟ, ਅੱਧਾ ਘੰਟਾ, ਘੰਟਾ, ਉਹ ਤੋਂ ਬਾਅਦ ਇੱਕ ਵਾਰ ਇਹ ਮਨ ਦੇ ਵਿੱਚ ਸ਼ਾਂਤ ਹੋ ਜਾਏਗਾ। ਕਾਮ ਦੀ ਉਮਰ ਅੱਧਾ ਘੰਟਾ, ਘੰਟਾ ਹੋਏਗੀ, 2 ਘੰਟੇ ਹੋਏਗੀ, ਇਹ ਤੋਂ ਵੱਧ ਇਹਦੀ ਉਮਰ ਨਹੀਂ। ਇੱਕ ਵਾਰੀ ਇਹ ਸ਼ਾਂਤ ਹੋ ਜਾਏਗਾ, ਦੁਬਾਰੇ ਜਨਮ ਲੈ ਲਏ ਸਰੀਰ ਦੇ ਵਿੱਚੋਂ, ਗੱਲ ਵੱਖਰੀ ਹੈ। ਉਸ ਤੋਂ ਬਾਅਦ ਆ ਗਿਆ ਕ੍ਰੋਧ। ਕ੍ਰੋਧ ਦੀ ਉਮਰ ਕਿੰਨੀ ਹੈ? 2 ਘੰਟੇ, 4 ਘੰਟੇ, 6 ਘੰਟੇ, 4-5 ਘੰਟੇ ਤੋਂ ਵੱਧ ਇਹਦੀ ਉਮਰ ਨਹੀਂ। ਜਦੋਂ ਸਾਨੂੰ ਕਿਸੇ ਦੇ ਉੱਤੇ ਕ੍ਰੋਧ ਆਉਂਦਾ, ਗੁੱਸਾ ਆਉਂਦਾ, 2-4 ਘੰਟੇ ਬਾਅਦ ਜਦੋਂ ਮਨ ਸ਼ਾਂਤ ਹੁੰਦਾ, ਵੈਸੇ ਤੇ ਅੱਧੇ ਘੰਟੇ, 15-20 ਮਿੰਟ, ਅੱਧੇ ਘੰਟੇ ਬਾਅਦ ਜਦੋਂ ਸ਼ਾਂਤ ਹੁੰਦਾ, ਬੜਾ ਪਛਤਾਵਾ ਕਰਦਾ, ਮੈਨੂੰ ਇੰਨਾ ਗੁੱਸਾ ਨਹੀਂ ਸੀ ਕਰਨਾ ਚਾਹੀਦਾ। ਪਰ ਵੱਧ ਤੋਂ ਵੱਧ ਉਮਰ ਜੇ ਕ੍ਰੋਧ ਹੈਵੀ ਰਹਿ ਵੀ ਜਾਵੇ, 2-4 ਘੰਟੇ ਤੋਂ ਵੱਧ ਹੈਵੀ ਨਹੀਂ ਰਹਿੰਦਾ। ਇੱਕ ਵਾਰ ਸ਼ਾਂਤ ਹੋਏਗਾ, ਦੁਬਾਰੇ ਜਨਮ ਲੈ ਲਵੇ, ਕਿਸੇ ਨੂੰ ਦੇਖ ਕੇ ਦੁਬਾਰੇ ਕ੍ਰੋਧ ਆ ਜਾਏ, ਗੱਲ ਵੱਖਰੀ ਹੈ, ਪਰ ਇਹਦੀ ਉਮਰ ਇੰਨੀ ਕੁ ਆ। ਜਦੋਂ ਕ੍ਰੋਧ ਆਉਂਦਾ ਉਦੋਂ ਅਸੀਂ ਬੋਲਣ ਲੱਗਿਆਂ ਸਾਡਾ ਆਪਣੀ ਜ਼ੁਬਾਨ ਤੇ, ਆਪਣੇ ਕਰਮ ਦੇ ਉੱਤੇ ਬਿਲਕੁਲ ਧਿਆਨ ਨਹੀਂ। ਕਿਸੇ ਨੇ ਕ੍ਰੋਧ ਵਿੱਚ ਗੱਲ ਆਖੀ, ਆਪਾਂ ਉਹਦੀ ਗੱਲ ਰਿਪੀਟ ਕਰ ਦੇਵਾਂਗੇ, ਮੁੱਕਰ ਜਾਏਗਾ, ਮੈਂ ਤਾਂ ਕਿਹਾ ਹੀ ਨਹੀਂ, ਕਿਉਂਕਿ ਉਹਦੀ ਪਕੜ ਹੀ ਨਹੀਂ ਸੀਗੀ। ਪੰਜ ਚੋਰ ਉਹਦੇ ਤੇ ਹੈਵੀ ਹੋਏ ਸੀ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਕ੍ਰੋਧ ਦੀ ਜਿਹੜੀ ਉਮਰ ਹੈ ਇਹ 5-4 ਘੰਟੇ ਤੱਕ ਰਹਿ ਸਕਦੀ ਆ, ਉਸ ਤੋਂ ਬਾਅਦ ਇਹਨੇ ਸ਼ਾਂਤ ਹੋਣਾ ਹੀ ਹੁੰਦਾ। ਜਦੋਂ ਸ਼ਾਂਤ ਆਇਆ, ਜਿਵੇਂ ਹਨੇਰੀ ਝੱਖੜ ਤੋਂ ਬਾਅਦ ਵਿੱਚ, ਤੂਫਾਨ ਤੋਂ ਬਾਅਦ ਸ਼ਾਂਤੀ ਆਉਂਦੀ ਹੈ, ਹਰ ਜਗ੍ਹਾ ਠਹਿਰਾਓ, ਸਾਫ਼ ਸੁਥਰਾ ਦਿਖਾਈ ਦਿੰਦਾ, ਪਰ ਖਲਾਰਾ ਪਿਆ ਦੀਂਹਦਾ ਵੀ ਆਹ ਖਲਾਰਾ ਪੈ ਗਿਆ ਹਨੇਰੀ ਦੇ ਨਾਲ, ਇੰਨਾ ਮਿੱਟ ਉੱਡ ਗਿਆ। ਸੋ ਕ੍ਰੋਧ, ਉਸ ਬਾਅਦ ਲੋਭ। ਲੋਭ ਦੀ ਉਮਰ ਕਿੰਨੀ ਹੈ? 10 ਸਾਲ, 15, 20, 25 ਸਾਲ ਇੱਥੇ ਰਹਿ ਸਕਦੀ ਹੈ, 30 ਸਾਲ ਰਹਿ ਸਕਦੀ ਹੈ। ਬੰਦਾ ਲੋਭੀ ਹੁੰਦਾ ਹੈ, ਲੋਭ ਲਹਿਰ ਦੇ ਵਿੱਚ ਆ ਕੇ ਕਿੰਨਾ ਸਮਾਂ ਉਹ, ਮੰਨ ਲਓ ਇਹ ਲੋਭ ਸਮੇਂ ਨਾਲ ਬਦਲਦਾ। ਪਹਿਲਾਂ ਲੋਭ ਹੋਰ ਹੁੰਦਾ, ਗਾਹਾਂ ਚੱਲਦਿਆਂ ਚੱਲਦਿਆਂ 25-30 ਸਾਲ ਤੱਕ ਇਹਦੀ ਉਮਰ ਹੁੰਦੀ ਹੈ। ਜਿਵੇਂ ਮੰਨ ਲਓ 18-20 ਸਾਲ ਤੋਂ ਮਨ ਦੇ ਅੰਦਰ ਲੋਭ ਲਹਿਰ ਚੱਲਦੀ ਹੈ ਵੀ ਮੈਂ ਆਹ ਕਮਾਉਣਾ, ਆਹ ਕਰਨਾ, ਬੱਚਿਆਂ ਵਾਸਤੇ ਕਰਨਾ, ਇਹ ਕਰਨਾ। ਜਦ ਨੂੰ 50-60 ਸਾਲ ਦੇ ਪਹੁੰਚਦਾ, ਦੇਖਦਾ ਬੱਚੇ ਪੁੱਛਦੇ ਨਹੀਂ, ਤਾਂ ਕੀ ਹੁੰਦਾ, ਮਨ ਪਛਤਾਵੇ ਤੇ ਆਉਂਦਾ ਵੀ ਮੈਂ ਇਹਨਾਂ ਮਗਰ ਲੱਗ ਕੇ ਮਾੜੇ ਕਰਮ ਕਰਦਾ ਰਿਹਾ, ਇਹਨਾਂ ਨੇ ਤਾਂ ਮੇਰੀ ਸਾਰ ਨਹੀਂ ਲਈ, ਮੈਨੂੰ ਪੁੱਛਿਆ ਨਹੀਂ। ਇੱਕ ਸਟੇਜ ਤੇ ਜਾ ਕੇ ਇਹ ਵੀ 25-30 ਸਾਲ ਦੇ ਵਿੱਚ ਜਾ ਕੇ ਲੋਭ ਲਹਿਰਾਂ ਸ਼ਾਂਤ ਹੋਣੀਆਂ ਸ਼ੁਰੂ ਹੋ ਜਾਂਦੀਆਂ, ਮਨ ਨੂੰ ਆਪਣੇ ਕੀਤੇ ਤੇ ਪਛਤਾਵਾ ਆਉਣਾ ਸ਼ੁਰੂ ਹੋ ਜਾਂਦਾ, ਮੈਂ ਗਲਤ ਕੀਤਾ, ਮੈਨੂੰ ਨਹੀਂ ਸੀ ਕਰਨਾ। ਕਿਉਂਕਿ ਹਲਕਾ ਇਹ ਬਾਹਲੀ ਦੇਰ ਨਹੀਂ ਚੱਲਦਾ, 25-30 ਸਾਲ ਤੋਂ ਵੱਧ ਨਹੀਂ ਚੱਲਦਾ। ਉਦੋਂ ਤੱਕ ਬੰਦਾ ਹੱਕ ਵੀ ਮਾਰਦਾ, ਸਭ ਕੁਝ ਕਰਦਾ। ਜਦੋਂ ਆਪਣੇ ਜਿਨ੍ਹਾਂ ਦੇ ਲਈ ਕੀਤਾ ਉਹ ਨਾਲ ਨਹੀਂ ਖੜ੍ਹਦੇ, ਜਿਨ੍ਹਾਂ ਨਾਲ ਮਾੜਾ ਕੀਤਾ ਕਿਤੇ ਨਾ ਕਿਤੇ ਫਿਰ ਵੀ ਆ ਕੇ ਉਹ ਹੁੰਗਾਰਾ ਭਰਦੇ ਨੇ।
ਫਿਰ ਵੀ ਆ ਕੇ ਹਾਅ ਦਾ ਨਾਅਰਾ ਮਾਰਦੇ ਨੇ, ਫਿਰ ਮਨ ਪਛਤਾਉਂਦਾ ਵੀ ਇਹਨਾਂ ਨਾਲ ਮੈਨੂੰ ਆਏਂ ਨਹੀਂ ਸੀ ਕਰਨਾ ਚਾਹੀਦਾ, ਪਰ ਸਮਾਂ ਬੀਤ ਚੁੱਕਿਆ ਹੁੰਦਾ, ਹੱਥ ਨਹੀਂ ਆਉਂਦਾ। ਇਸ ਕਰਕੇ ਜਿਹੜੀ ਲੋਭ ਦੀ ਉਮਰ ਹੈ, ਇਹ 25-30 ਸਾਲ ਤੱਕ ਹੋ ਸਕਦੀ ਹੈ। ਮੋਹ ਦੀ ਉਮਰ ਕਿੰਨੀ ਹੈ? ਜਿਹੜਾ ਸਾਡੇ ਅੰਦਰ ਮੋਹ ਮਾਇਆ ਦੀ ਖੇਡ ਚੱਲਦੀ ਹੈ, ਕਿੰਨੀ ਉਮਰ ਲੈ ਸਕਦਾ ਹੈ? ਇਹ ਜਨਮ ਤੋਂ ਲੈ ਕੇ ਜੀਵਨ ਦੇ ਅੰਤ ਤੱਕ ਦੀ ਖੇਡ ਚੱਲ ਸਕਦੀ ਹੈ। ਜਨਮ ਤੋਂ ਲੈ ਕੇ ਇਹ ਅੰਤਮ ਸਵਾਸ ਤੱਕ ਇਹ ਮੋਹ ਰਹਿ ਸਕਦਾ ਹੈ। ਔਰ ਅੰਤਮ ਸਵਾਸ ਤੱਕ ਵੀ ਦੇਖਦੇ ਹਾਂ, ਕਈ ਆਪਣੇ ਬਜ਼ੁਰਗਾਂ ਨੂੰ ਜਾਂ ਹੋਰ ਆਪਣੇ ਬੱਚਿਆਂ ਨੂੰ ਯਾਦ ਕਰ ਕਰਕੇ ਵੈਰਾਗ ਕਰੀ ਜਾਂਦੇ। ਮੋਹ ਦੀ ਉਮਰ ਜੀਵਨ ਸ਼ੁਰੂ ਹੋਣ ਤੋਂ ਲੈ ਕੇ, ਸੋਝੀ ਸ਼ੁਰੂ ਹੋਣ ਤੋਂ ਲੈ ਕੇ ਜੀਵਨ ਦੇ ਅੰਤ ਤੱਕ ਚੱਲ ਸਕਦੀ ਹੈ। ਅੰਤਮ ਸਵਾਸ ਤੱਕ ਇਹ ਮੋਹ ਤੰਗ ਕਰਦਾ। ਮੋਹ ਤੋਂ ਬਾਅਦ ਆ ਗਿਆ ਹੰਕਾਰ। ਹੰਕਾਰ ਦੀ ਉਮਰ ਕਿੰਨੀ ਹੈ? ਹੰਕਾਰ ਦੀ ਉਮਰ ਹੈ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਆ। ਹੰਕਾਰ ਦੀ ਉਮਰ ਹੈ, ਇਹ ਕਈ ਕਈ ਯੁੱਗਾਂ ਤੱਕ ਨਾਲ ਚੱਲਦੀ ਹੈ। ਆਹ ਸੜਕਾਂ ਤੇ ਡੰਗਰ ਜਾਨਵਰ ਲੜਦੇ ਦੇਖਦੇ ਹਾਂ ਆਪਾਂ, ਇਹਨਾਂ ਨੇ ਕਿਹੜਾ ਪ੍ਰਾਪਰਟੀਆਂ ਵੰਡਣੀਆਂ। ਪਰ ਜਿਹੜਾ ਹੰਕਾਰ ਮਨੁੱਖਾ ਦੇਹੀ ਦੇ ਵਿੱਚ ਕੀਤਾ, ਉਹ ਹੰਕਾਰ ਜੂਨਾਂ ਦੇ ਵਿੱਚ ਤਾਂ ਲੈ ਕੇ ਹੀ ਜਾਂਦਾ, ਯੁੱਗਾਂ ਤੱਕ ਲੈ ਜਾਂਦਾ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਵ ਦੇ ਲਈ ਪਾਤਸ਼ਾਹ ਜੀ ਨੇ ਆਪਾਂ ਨੂੰ ਮਾਰਗਦਰਸ਼ਨ ਕੀਤਾ ਵੀ ਭਾਈ, ਇਹ ਜਿਹੜਾ 84 ਲੱਖ ਜੂਨੀ ਦਾ ਗੇੜਾ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਆ, ਅਖੀਰ ਤੇ ਜਾ ਕੇ ਇੱਕੋ ਹੀ ਗੱਲ ਸਮਝਾਈ ਹੈ, ਹਉਮੈ ਹਉਮੈ ਬੂਝੈ ਤਾਂ ਦਰ ਸੂਝੈ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਹਉਮੈ ਜਿਹੜੀ ਹੰਕਾਰ ਦੀ ਉਮਰ ਹੈ, ਇਹ ਆ ਜੀਵਨ ਤੱਕ ਸੀਮਿਤ ਨਹੀਂ ਹੈ। ਇਹ ਹੰਕਾਰ ਸਾਡੀ ਆ ਇੱਕ ਜੂਨੀ ਦਾ ਕੀ, ਅੱਗੇ ਕਿੰਨੀਆਂ ਜੂਨਾਂ ਸਦੀਆਂ ਤੱਕ ਸਾਡੀਆਂ ਖਰਾਬ ਕਰਦਾ ਰਹੇਗਾ, ਸਾਨੂੰ ਅੰਦਾਜ਼ਾ ਹੀ ਨਹੀਂ। ਸਭ ਤੋਂ ਖਤਰਨਾਕ ਇਹ ਹੰਕਾਰ, ਇਸੇ ਕਰਕੇ ਇਹਨੂੰ ਦੀਰਘ ਰੋਗ ਆਖਿਆ, ਹਉਮੈ ਦੀਰਘ ਰੋਗ ਹੈ। ਸਭ ਤੋਂ ਵੱਡਾ ਰੋਗ ਹੈ ਮਨ ਦਾ ਹੰਕਾਰ। ਅਗਰ ਅਸੀਂ ਹੰਕਾਰੀ ਹੋ ਕੇ ਚੱਲਦੇ ਹਾਂ, ਅਸੀਂ ਇੱਕ ਜਨਮ ਦੀ ਗੱਲ ਨਹੀਂ, ਅਸੀਂ ਆਪਣੇ ਜੂਨਾਂ ਜਿਹੜੀਆਂ ਨੇ ਉਹ ਬੇਹਿਸਾਬੀਆਂ ਜੂਨਾਂ ਖਰਾਬ ਕਰ ਲੈਂਦੇ ਹਾਂ, ਯੁੱਗਾਂ ਤੱਕ ਆਪਣੇ ਜੀਵਨ ਖਰਾਬ ਕਰ ਲੈਂਦੇ ਹਾਂ। ਇਸ ਕਰਕੇ ਇਹਨਾਂ ਤੋਂ ਸੁਚੇਤ ਹੋਣਾ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਦਾ ਫੈਸਲਾ ਹੈ। ਇਹ ਕਿਤੇ ਜਿਹੜੇ ਪੰਜ ਚੋਰ ਨੇ, ਮਰਦੇ ਨਹੀਂ, ਪਰ ਵਸ ਵਿੱਚ ਆ ਜਾਂਦੇ ਨੇ। ਸੋ ਇਸ ਕਰਕੇ ਆਪਾਂ ਸੁਚੇਤ ਰਹਿਣਾ ਹੁੰਦਾ ਹੈ, ਕਿਉਂਕਿ ਇਹਨਾਂ ਨੇ ਸਾਨੂੰ ਔਗਣ ਕਮਾਉਣ ਤੇ ਜ਼ੋਰ ਲਾਉਣਾ ਹੈ। ਪਾਤਸ਼ਾਹ ਜੀ ਸਮਝਾ ਰਹੇ ਨੇ ਗੁਣ ਹੈ, ਪੰਜ ਚੋਰ ਹੀ ਨੇ, ਪਰ ਇੱਕ ਪਾਸੇ ਦੂਤ ਬਣ ਕੇ ਖੜ੍ਹੇ ਨੇ, ਇੱਕ ਪਾਸੇ ਜਮ ਬਣ ਕੇ ਖੜ੍ਹੇ ਨੇ। ਜਿੱਥੇ ਦੂਤ ਬਣ ਕੇ ਖੜ੍ਹੇ ਨੇ, ਜਿੱਥੇ ਸਾਡੇ ਤੇ ਹੈਵੀ ਹੁੰਦੇ ਨੇ, ਉੱਥੇ ਇਹਨਾਂ ਦਾ ਸਾਥ ਨਹੀਂ ਲੈਣਾ ਹੁੰਦਾ।
ਜਿੱਥੇ ਨੌਕਰ ਬਣ ਕੇ ਖੜ੍ਹੇ ਨੇ, ਸਾਨੂੰ ਮਾਲਕ ਦੇ ਰਸਤੇ ਤੇ ਤੋਰਨ ਲਈ ਖੜ੍ਹੇ ਨੇ, ਆਪਾਂ ਉੱਥੇ ਇਹਨਾਂ ਦੀ ਸੰਗਤ ਕਰ ਲਈ, ਉੱਥੇ ਆਪਾਂ ਇਹਨਾਂ ਨੂੰ ਵਰਤ ਕੇ ਜਾ ਸਕਦੇ ਹਾਂ। ਸੋ ਪੰਜ ਚੋਰ ਉਹੀ ਨੇ, ਦਰ ਤੇ ਬੈਠੇ ਨੇ। ਪਾਤਸ਼ਾਹ ਕਹਿੰਦੇ ਪਰ ਇਹਨਾਂ ਦਾ ਵਿਸ਼ਵਾਸ ਨਾ ਕਰੋ, ਗੁਰਮਤਿ ਦੇ ਅਨੁਕੂਲ ਚੱਲਾਂਗੇ, ਕਿਉਂਕਿ ਪਾਤਸ਼ਾਹ ਜੀ ਦਾ ਫੈਸਲਾ ਦੁਨੀਆ ਵਿੱਚ ਸਭ ਤੋਂ ਸੌਖਾ ਕੰਮ ਕਿਹੜਾ? ਕਿਉਂਕਿ ਇਨਸਾਨ ਔਖੇ ਤੋਂ ਭੱਜਦਾ, ਸੌਖਾ ਕੰਮ ਹਰ ਕੋਈ ਕਰ ਲੈਂਦਾ। ਆਪਾਂ ਕਹਿੰਦਾ ਆਹ ਕੰਮ ਇਸ ਤੋਂ ਵੀ ਸੌਖਾ, ਆਹ ਇਸ ਤੋਂ ਵੀ ਸੌਖਾ, ਆਹ ਇਸ ਤੋਂ ਵੀ ਸੌਖਾ। ਸਭ ਤੋਂ ਸੌਖਾ ਕੀ ਹੈ? ਸਭ ਤੋਂ ਸੌਖੀ ਹੈ ਗੁਰਮਤਿ ਕਮਾਉਣੀ, ਇਸ ਤੋਂ ਸੌਖਾ ਕੁਝ ਵੀ ਨਹੀਂ। ਹੁਣ ਵਿਚਾਰ ਦਾ ਵਿਸ਼ਾ, ਜੇ ਗੁਰਮਤਿ ਕਮਾਉਣੀ ਵਾਕਿਆ ਹੀ ਇੰਨੀ ਸੌਖੀ ਹੈ ਤੇ ਸਾਨੂੰ ਔਖੀ ਕਿਉਂ ਲੱਗਦੀ ਹੈ? ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਗੁਰਮਤਿ ਕਮਾਉਣੀ ਔਖੀ ਨਹੀਂ, ਮਨ ਮਤ ਦਾ ਤਿਆਗ ਕਰਨਾ ਔਖਾ ਹੈ। ਮਨ ਕੀ ਮਤ ਤਿਆਗੋ ਹਰ ਜਨ, ਇਹਾ ਬਾਤ ਕਠੈਣੀ। ਇਹ ਕੰਮ ਕਹਿੰਦੇ ਸਭ ਤੋਂ ਔਖਾ ਹੈ। ਮਨ ਕੀ ਮਤ ਤਿਆਗੋ ਹਰ ਜਨ, ਇਹਾ ਬਾਤ ਕਠੈਣੀ, ਅਨਦਿਨ ਹਰ ਹਰ ਨਾਮ ਧਿਆਵੋ, ਗੁਰ ਸਤਿਗੁਰ ਕੀ ਮਤ ਲੈਣੀ। ਜੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਗੁਰ ਸਤਿਗੁਰ ਦੀ ਮੱਤ ਸਾਡੇ ਜੀਵਨ ਵਿੱਚ ਵਸ ਜਾਂਦੀ ਹੈ। ਸੋ ਫਿਰ ਸਰਵਣ ਕਰ ਲਓ, ਜੇ ਮਨਮੁਖਾਂ ਦੇ ਦਰ ਤੇ ਜਾ ਕੇ ਖੇਡ ਖੇਡਦਾ, ਇਹ ਜਮਾਂ ਦੇ ਦਰ ਤੇ ਜਾ ਕੇ ਖੇਡ ਖੇਡਦਾ, ਤਾਂ ਇਹਨੂੰ ਜਿੰਨ ਆਖਿਆ। ਜਿੰਨ ਕੋਲੇ ਪਾਵਰ ਬਹੁਤ ਹੁੰਦੀ ਹੈ, ਜਿੰਨ ਦੀ ਆਪਣੀ ਪਾਵਰ ਹੁੰਦੀ ਹੈ, ਪਰ ਜਿੰਨ ਆਪਣੀ ਪਾਵਰ ਆਪ ਨਹੀਂ ਵਰਤਦਾ, ਉਹਦਾ ਆਕਾ ਹੁੰਦਾ, ਉਹਦੀ ਪਾਵਰ ਉਹਦਾ ਆਕਾ ਵਰਤਦਾ। ਜਿਹੜਾ ਆਕਾ, ਜਿਵੇਂ ਆਪਾਂ ਦੇਖਦੇ ਹਾਂ ਨਾ ਫਿਲਮਾਂ 'ਚ ਜਿੰਨ ਦਿਖਾਉਂਦੇ ਨੇ, ਉਹ ਜਿੰਨ ਦਾ ਸੁਭਾਅ ਕੀ ਹੁੰਦਾ? ਉਹ ਪਾਵਰ ਬਹੁਤ ਹੈ ਉਹਦੇ ਕੋਲ, ਪਰ ਉਹ ਆਪਣੇ ਲਈ ਕੁਝ ਨਹੀਂ ਕਰ ਸਕਦਾ। ਜੋ ਉਹਦਾ ਆਕਾ ਹੁਕਮ ਕਰਦਾ, ਉਹ ਜਿੰਨ ਉਹ ਕੰਮ ਕਰਕੇ ਲਿਆ ਕੇ ਦੇ ਦਿੰਦਾ। ਹੁਣ ਜਦੋਂ ਮਨ ਜਿੰਨ ਬਣਦਾ, ਸਾਡੇ ਆਕਾ ਇਹ ਪੰਜ ਚੋਰ ਬਣ ਜਾਂਦੇ ਨੇ। ਇਹ ਸਾਡੇ ਮਨ ਨੂੰ ਵਰਤਦੇ ਨੇ। ਜੋ ਪੰਜ ਚੋਰ ਕਹਿੰਦੇ ਨੇ, ਮਨ ਇਹਨਾਂ ਦਾ ਗੁਲਾਮ ਹੋ ਕੇ ਚੱਲੀ ਜਾਂਦਾ। ਪਾਵਰ ਮਨ ਦੀ ਹੈ, ਪਰ ਵਰਤਦੇ ਪੰਜ ਚੋਰ ਨੇ। ਕਿਉਂ? ਕਿਉਂਕਿ ਜਿੰਨ ਬਣ ਗਿਆ। ਜਦੋਂ ਸੰਗਤ ਸੇਵਾ ਸਿਮਰਨ ਕਰਦੇ ਹਾਂ, ਹਰ ਜਨ ਹਰ ਦੋ ਏਕ ਹੈ, ਹਰ ਜਨ ਬਣ ਜਾਂਦੇ ਆ, ਹਰੀ ਦੇ ਜਨ ਬਣ ਜਾਂਦੇ ਆ। ਗੁਰੂ ਪਿਆਰੀ ਸਾਹਿਬ, ਇੱਕ ਪਾਸੇ ਜਿੰਨ ਹੈ, ਇੱਕ ਪਾਸੇ ਜਨ ਹੈ। ਜਦੋਂ ਜਨ ਬਣ ਜਾਂਦੇ ਆ ਤਾਂ ਕੀ ਹੈ? ਮਨ ਆਪਣੀ ਪਾਵਰ ਆਪ ਵਰਤਦਾ ਹੈ। ਇਹ ਸਾਡੀ ਪਾਵਰ ਵਰਤਣ 'ਚ ਸਾਨੂੰ ਸਲਾਹ ਵੀ ਨਹੀਂ ਦੇ ਸਕਦੇ, ਸਾਡੇ ਹੁਕਮ ਦੇ ਵਿੱਚ ਚੱਲਣਗੇ, ਉਹਨੂੰ ਜਨ ਕਹਿੰਦੇ ਨੇ। ਸੋ ਉਦੋਂ ਮਨ ਆਪਣੀ ਪਾਵਰ ਆਪ ਵਰਤਦਾ। ਮਾਲਕ ਨੇ ਪਾਵਰ ਮਨ ਨੂੰ ਦਿੱਤੀ ਹੈ। ਜੇ ਮਨ ਆਪਣੀ ਪਾਵਰ ਆਪ ਵਰਤੇਗਾ, ਗੁਰੂ ਦੀ ਮੱਤ ਅਨੁਸਾਰ ਵਰਤੇਗਾ, ਇਹ ਜੀਵਨ ਪ੍ਰਵਾਨ ਹੋ ਜਾਏਗਾ। ਅਗਰ ਇਹ ਆਪਣੀ ਮੱਤ ਪੰਜਾਂ ਚੋਰਾਂ ਦੇ ਦੁਆਰਾ ਵਰਤੇਗਾ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਦੁਰਦਸ਼ਾ ਹੋ ਜਾਏਗੀ। ਇਹ 84 ਦੇ ਪੈਂਡੇ ਤੋਂ ਮੁਕਤ ਨਹੀਂ ਹੋ ਸਕਦਾ। ਇਹ ਬਾਰ-ਬਾਰ ਜੂਨਾਂ ਵਿੱਚ ਜਾਏਗਾ, ਬਾਰ-ਬਾਰ ਇਹ 84 ਦੇ ਗੇੜ 'ਚ ਜਾਏਗਾ। 84 'ਚ ਕੱਟ ਕੇ ਅਸੀਂ ਮਨੁੱਖਾ ਦੇਹੀ ਤੱਕ ਪਹੁੰਚੇ ਹਾਂ, ਔਰ ਜੇ ਅਸੀਂ ਇੱਥੇ ਵੀ ਨਹੀਂ ਸੰਭਲਦੇ, ਦੁਬਾਰੇ ਸਾਡੇ ਲਈ 84 ਤਿਆਰ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਪੰਜਾਂ ਤੇ ਫਤਿਹ ਪਾਉਣ ਲਈ ਇਹ ਸਿਮਰਨ ਹੈ, ਸਵਾਸ ਗਰਾਸ ਸਿਮਰਨ। ਵਾਹਿਗੁਰੂ, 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 ਵਾਹਿਗੁਰੂ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਿਮਰਨ ਕਰਨਾ ਜ਼ਰੂਰੀ ਹੈ, ਮਨ ਦੀ ਇਕਾਗਰਤਾ ਬਣਦੀ ਹੈ। ਗੁਰਬਾਣੀ ਪੜ੍ਹਨਾ, ਸੁਣਨਾ, ਮੰਨਣਾ, ਕਮਾਉਣਾ ਜ਼ਰੂਰੀ ਸਾਡਾ ਜੀਵਨ ਹੈ। ਸੰਗਤ ਕਰਨੀ ਜ਼ਰੂਰੀ, ਮਾਲਕ ਬਖਸ਼ਣਹਾਰ ਬਣ ਕੇ ਵਰਤਦਾ, ਬਖਸ਼ ਲੈਂਦਾ। ਤਿੰਨੋਂ ਅਵਸਥਾ ਵਿੱਚ ਵਿਚਰਦਿਆਂ ਸੋਝੀ ਆਉਂਦੀ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਮੇਰਾ। ਅਰਪਣ ਕਰਨ ਦਾ ਚਾਅ ਬਣ ਜਾਏ, ਬਖਸ਼ਿਸ਼ ਹੋ ਜਾਂਦੀ ਹੈ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਭੇਦ ਖੁੱਲ੍ਹ ਜਾਂਦਾ ਹੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਤੇ ਇਹੋ ਜਿਹਾ ਜੀਵਨ ਆਪਾਂ ਨੂੰ ਬਖਸ਼ ਦੇਣ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।